ਅੰਮ੍ਰਿਤਸਰ ਮੰਦਰ ਹਮਲੇ ਦਾ ਦੂਜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਮੁਲਜ਼ਮ ਵਿਸ਼ਾਲ ਉਰਫ ਚੂਈ ਨੂੰ ਗ੍ਰਿਫਤਾਰ ਕੀਤਾ। ਕੁਝ ਦਿਨ ਪਹਿਲਾਂ ਹੀ ਇੱਕ ਮੁਲਜ਼ਮ ਗੁਰਸਿੱਧਕ ਨੂੰ ਢੇਰ ਕਰ ਦਿੱਤਾ ਗਿਆ ਸੀ। ਉਸ ਦਿਨ ਮੁਲਜ਼ਮ ਵਿਸ਼ਾਲ ਭੱਜਣ ਦੇ ਵਿੱਚ ਕਾਮਯਾਬ ਹੋਇਆ ਸੀ। ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦਰਅਸਲ ਪਿਛਲੇ ਦਿਨਾਂ ਦੀ ਇਹ ਪੂਰੀ ਘਟਨਾ ਹੈ, ਪੂਰੀ ਵਾਰਦਾਤ, ਜਦੋਂ ਕਿ ਅੰਮ੍ਰਿਤਸਰ ਦੇ ਵਿੱਚ ਮੰਦਰ ਦੇ ਬਾਹਰ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਆ ਜਿਹੜਾ ਕਿ ਸਿੱਧੇ ਤੌਰ ਤੇ ਟਾਰਗੇਟ ਕੀਤਾ ਗਿਆ ਉਸ ਇਲਾਕੇ ਨੂੰ, ਤੇ ਉਸ ਦੇ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਜੋ ਕਿ ਇਸ ਮਾਮਲੇ ਦੇ ਵਿੱਚ ਐਕਸ਼ਨ ਕੀਤਾ ਗਿਆ। ਪਹਿਲਾਂ ਇੱਕ ਮੁਲਜ਼ਮ ਦੀ ਨੂੰ ਢੇਰ ਕੀਤਾ ਗਿਆ ਸੀ ਤੇ ਇਸੇ ਦੌਰਾਨ ਹੁਣ ਇੱਕ ਹੋਰ ਮੁਲਜ਼ਮ ਦੀ ਜੋ ਕਿ ਗ੍ਰਿਫਤਾਰੀ ਹੋਈ ਹੈ। ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਪੁਲਿਸ ਨੇ ਮੁਲਜ਼ਮ ਵਿਸ਼ਾਲ ਉਰਫ ਚੂਈ ਨੂੰ ਗ੍ਰਿਫਤਾਰ ਕਰ ਲਿਆ। ਆ ਕੁਝ ਦਿਨ ਪਹਿਲਾਂ ਹੀ ਇੱਕ ਮੁਲਜ਼ਮ ਗੁਰਸਿੱਧਕ ਨੂੰ ਜੋ ਕਿ ਐਨਕਾਊਂਟਰ ਦੇ ਦੌਰਾਨ ਢੇਰ ਕਰ ਦਿੱਤਾ ਗਿਆ ਸੀ। ਪਿਛਲੇ ਦਿਨਾਂ ਦੇ ਦੌਰਾਨ ਵੀ ਵੱਡੀ ਕਾਰਵਾਈ ਜੋ ਕਿ ਨਜ਼ਰ ਆਈ ਸੀ ਤੇ ਉਸ ਦਿਨ ਮੁਲਜ਼ਮ ਵਿਸ਼ਾਲ ਹਾਲਾਂਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਇਹ ਗ੍ਰਿਫਤਾਰ ਕੀਤਾ ਗਿਆ ਸੀ। ਦਰਅਸਲ ਪਿਛਲੇ ਦਿਨਾਂ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਅੰਮ੍ਰਿਤਸਰ ਦੇ ਵਿੱਚ ਠਾਕੁਰ ਦੁਆਰਾ ਮੰਦਿਰ ਦੇ ਬਾਹਰ ਇਹਨਾਂ ਦੇ ਵੱਲੋਂ ਬੰਬਨੁਮਾ ਚੀਜ਼ ਸੁੱਟੀ ਗਈ ਸੀ। ਉਸ ਤੋਂ ਬਾਅਦ ਜ਼ੋਰਦਾਰ ਧਮਾਕਾ ਹੁੰਦਾ ਹੈ। ਉਸ ਦੇ ਬਾਅਦ ਵੱਡਾ ਐਕਸ਼ਨ ਪੁਲਿਸ ਦੇ ਵੱਲੋਂ ਕੀਤਾ ਜਾਂਦਾ ਹੈ। ਇੱਕ ਮੁਲਜ਼ਮ ਗੁਰਸਿੱਧਕ ਨੂੰ ਜੋ ਕਿ ਢੇਰ ਕੀਤਾ ਗਿਆ, ਤਾਂ ਉਸ ਦੇ ਬਾਅਦ ਹੁਣ ਮੁਲਜ਼ਮ ਵਿਸ਼ਾਲ ਜੋ ਕਿ ਉਸ ਦਿਨ ਭੱਜਣ ਦੇ ਵਿੱਚ ਕਾਮਯਾਬ ਹੋਇਆ ਸੀ, ਉਸ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਤਾਂ ਅੰਮ੍ਰਿਤਸਰ ਮੰਦਰ ਹਮਲੇ ਦਾ ਦੂਜਾ ਮੁਲਜ਼ਮ ਆਖਰਕਾਰ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਚੁੱਕਿਆ ਹੈ, ਜਿਸ ਦਾ ਕਿ ਨਾਮ ਵਿਸ਼ਾਲ ਉਰਫ ਚੂਈ ਦੱਸਿਆ ਜਾ ਰਿਹਾ। ਪੁਲਿਸ ਨੇ ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅੱਜ ਸ਼ੁਰੂ ਹੋਵੇਗਾ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ। ਸਵੇਰੇ ਗਿਆਰਾਂ ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ। ਅੱਜ ਸਦਨ ਦੇ ਵਿੱਚ ਗਵਰਨਰ ਦਾ ਭਾਸ਼ਣ ਹੋਵੇਗਾ। ਛੱਬੀ ਮਾਰਚ ਨੂੰ ਪੰਜਾਬ ਦਾ ਬਜਟ ਪੇਸ਼ ਹੋਵੇਗਾ। ਸਤਾਈ ਅਠਾਈ ਮਾਰਚ ਨੂੰ ਬਜਟ ਤੇ ਬਹਿਸ ਹੋਵੇਗੀ। ਕਿਸਾਨਾਂ ਦੇ ਮੁੱਦੇ ਤੇ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਹੰਗਾਮੇ ਦੇ ਵੀ ਅਸਾਰ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਆ ਸ਼ੰਭੂ ਤੇ ਖਨੌਰੀ ਮੋਰਚਾ ਜੋ ਕਿ ਕਿਸਾਨਾਂ ਨੂੰ ਲਗਾਇਆ ਗਿਆ ਸੀਗਾ ਉਸ ਨੂੰ ਹਟਾਇਆ ਗਿਆ, ਆ ਤਾਂ ਇਸ ਨੂੰ ਲੈ ਕੇ ਵੀ ਅੱਜ ਖੂਬ ਹੰਗਾਮਾ ਜੋ ਕਿ ਹੋ ਸਕਦਾ ਹੈ ਸਦਨ ਦੀ ਕਾਰਵਾਈ ਦੇ ਦੌਰਾਨ। ਤਾਂ ਅੱਜ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਸ਼ੁਰੂ ਹੋਣ ਜਾ ਰਿਹਾ। ਸਵੇਰੇ ਗਿਆਰਾਂ ਵਜੇ ਜੋ ਕਿ ਸਦਨ ਦੀ ਕਾਰਵਾਈ ਸ਼ੁਰੂ ਹੋਣੀ ਹੈ। ਸਦਨ ਦੇ ਵਿੱਚ ਗਵਰਨਰ ਦਾ ਭਾਸ਼ਣ ਹੋਵੇਗਾ ਤੇ ਛੱਬੀ ਮਾਰਚ ਨੂੰ ਜਿਹੜੇ ਕਿ ਸੂਬੇ ਦੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਵੱਲੋਂ ਪੰਜਾਬ ਦਾ ਬਜਟ ਪੇਸ਼ ਕੀਤਾ ਜਾਵੇਗਾ ਤੇ ਸਤਾਈ ਤੇ ਅਠਾਈ ਮਾਰਚ ਨੂੰ ਬਜਟ ਤੇ ਬਹਿਸ ਹੋਵੇਗੀ। ਤਾਂ ਉਧਰ ਅੰਦੋਲਨ ਤੇ ਐਕਸ਼ਨ ਦੇ ਵਿਚਾਲੇ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ। ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਮੀਟਿੰਗ ਦੇ ਲਈ ਬੁਲਾਇਆ। ਸੰਯੁਕਤ ਕਿਸਾਨ ਮੋਰਚਾ ਤੇ ਉਗਰਾਹਾਂ ਧੜੇ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ। ਅੱਜ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ ਸ਼ਾਮ ਨੂੰ ਚਾਰ ਵਜੇ ਇਹ ਬੈਠਕ ਸੱਦੀ ਗਈ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਵੇਗੀ ਤੇ ਸਰਕਾਰ ਦੇ ਨਾਲ ਬੈਠਕ ਤੋਂ ਪਹਿਲਾਂ ਐਸਕੇਐਮ ਨੇ ਵੀ ਹੰਗਾਮੀ ਮੀਟਿੰਗ ਸੱਦੀ। ਅੱਜ ਦੁਪਹਿਰ ਬਾਰਾਂ ਵਜੇ ਕਿਸਾਨ ਭਵਨ ਦੇ ਵਿੱਚ ਬੈਠਕ ਬੁਲਾਈ ਗਈ ਹੈ।
ਆ ਜਿੱਥੇ ਕਿ ਇੱਕ ਪਾਸੇ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਲੈ ਕੇ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ। ਦੋਵੇਂ ਮੋਰਚਿਆਂ ਨੂੰ ਜੋ ਕਿ ਹਟਾ ਦਿੱਤਾ ਗਿਆ ਹੈ, ਹਾਈਵੇ ਰਾਹ ਜਿਹੜੇ ਕਿ ਖੋਲ੍ਹ ਦਿੱਤੇ ਗਏ ਨੇ। ਅਤੇ ਇਸ ਦੇ ਵਿਚਾਲੇ ਕੱਲ੍ਹ ਜੋ ਕਿ ਸੰਯੁਕਤ ਕਿਸਾਨ ਮੋਰਚਾ ਤੇ ਉਗਰਾਹਾਂ ਧੜੇ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ। ਉਸ ਦੇ ਵਿੱਚ ਜੋ ਸਮਾਂ ਤੈਅ ਕੀਤਾ ਗਿਆ ਕਿ ਅੱਜ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ ਸ਼ਾਮ ਨੂੰ ਚਾਰ ਵਜੇ ਇਹ ਮੀਟਿੰਗ ਸੱਦੀ ਗਈ ਹੈ। ਦਰਅਸਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਣੀ ਹੈ ਤੇ ਸਰਕਾਰ ਦੇ ਨਾਲ ਮੀਟਿੰਗ ਤੋਂ ਪਹਿਲਾਂ ਐਸਕੇਐਮ ਦੇ ਵੱਲੋਂ ਵੀ ਹੰਗਾਮੀ ਮੀਟਿੰਗ ਸੱਦ ਲਈ ਗਈ ਹੈ। ਅੱਜ ਦੁਪਹਿਰ ਬਾਰਾਂ ਵਜੇ ਕਿਸਾਨ ਭਵਨ ਦੇ ਵਿੱਚ ਬੈਠਕ ਬੁਲਾਈ ਗਈ ਹੈ।
ਪੰਜਾਬ ਸਰਕਾਰ ਵੱਲੋਂ ਇੱਕ ਲੈਟਰ ਆਇਆ। ਇਹ ਲੈਟਰ ਦੇ ਵਿੱਚ ਕੱਲ੍ਹ ਨੂੰ ਚਾਰ ਵਜੇ ਠੀਕ ਪੰਜਾਬ ਭਵਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਮੀਟਿੰਗ ਸੱਦੀ ਗਈ ਹੈ। ਇਹ ਲੈਟਰ ਅਸੀਂ ਸਾਰੇ ਮੀਡੀਆ ਨੂੰ ਵੀ ਪਾ ਦਿਆਂਗੇ ਤੇ ਇਹ ਮੀਟਿੰਗ ਤੁਰੰਤ ਸੱਦੀ ਗਈ ਹੈ, ਮਤਲਬ ਐਟ ਏ ਟਾਈਮ। ਸੋ ਮੈਂ ਬੇਨਤੀ ਕਰਦਾ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਉਹ ਇਸ ਵੱਲ ਧਿਆਨ ਦੇਣ ਤੇ ਇਸ ਤੋਂ ਪਹਿਲਾਂ ਕੱਲ੍ਹ ਨੂੰ ਐਮਰਜੈਂਸੀ ਮੀਟਿੰਗ ਬਾਰਾਂ ਵਜੇ ਆਪਾਂ ਕਿਸਾਨ ਭਵਨ 'ਚ ਕਰਾਂਗੇ। ਕਿਸਾਨ ਭਵਨ 'ਚ ਮੀਟਿੰਗ ਕਰਨ ਤੋਂ ਬਾਅਦ ਚਾਰ ਵਜੇ ਆਪਾਂ ਜਿਹੜੀ ਪੰਜਾਬ ਸਰਕਾਰ ਵੱਲੋਂ ਮੀਟਿੰਗ ਸੱਦੀ ਹੈ ਪੰਜਾਬ ਭਵਨ, ਉਹਦੇ ਵਿੱਚ ਪਹੁੰਚਾਂਗੇ।
ਤਾਂ ਉਧਰ ਆਖਿਰ ਤੇਰਾਂ ਮਹੀਨੇ ਬਾਅਦ ਸ਼ੰਭੂ ਬਾਰਡਰ ਖੁੱਲ ਗਿਆ। ਸ਼ੰਭੂ ਬਾਰਡਰ ਤੇ ਆਵਾਜਾਈ ਬਹਾਲ ਹੋ ਗਈ ਹੈ। ਨੈਸ਼ਨਲ ਹਾਈਵੇ ਤੇ ਦੋਵੇਂ ਪਾਸੇ ਤੋਂ ਆਵਾਜਾਈ ਬਹਾਲ ਹੋਈ ਹੈ। ਸ਼ੰਭੂ ਬਾਰਡਰ ਖੁੱਲਣ ਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਇੱਕ ਘੰਟੇ ਤੋਂ ਵੀ ਵੱਧ ਸਮੇਂ ਦੀ ਬਚਤ ਹੋਵੇਗੀ। ਖਨੌਰੀ ਬਾਰਡਰ ਵਾਲਾ ਰਸਤਾ ਵੀ ਅੱਜ ਖੁੱਲ ਸਕਦਾ ਹੈ। ਖਨੌਰੀ ਵਾਲੇ ਰਸਤੇ ਨੂੰ ਕਲੀਅਰ ਲਗਾਤਾਰ ਜੇਸੀਬੀ ਮਸ਼ੀਨਾਂ ਦੇ ਵੱਲੋਂ ਕੀਤਾ ਜਾ ਰਿਹਾ। ਖਨੌਰੀ ਦੇ ਵਿੱਚ ਇੰਟਰਨੈਟ ਸੇਵਾ ਵੀ ਬਹਾਲ ਹੋ ਗਈ ਹੈ। ਤਾਂ ਆਖਰਕਾਰ ਤੇਰਾਂ ਮਹੀਨਿਆਂ ਬਾਅਦ ਸ਼ੰਭੂ ਬਾਰਡਰ ਖੁੱਲ ਚੁੱਕਾ ਹੈ। ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਕਿਸਾਨਾਂ ਦੇ ਇਸ ਮੋਰਚੇ ਦੇ ਕਾਰਨ ਇਹ ਸ਼ੰਭੂ ਬਾਰਡਰ, ਇਹ ਹਾਈਵੇ ਪੂਰੀ ਤਰ੍ਹਾਂ ਦੇ ਨਾਲ ਬੰਦ ਸੀਗਾ ਤੇ ਲੋਕਾਂ ਨੂੰ ਲੋਕਲ ਰੂਟ ਦੇ ਜ਼ਰੀਏ ਪਿੰਡਾਂ ਦੇ ਵਿੱਚੋਂ ਹੋ ਕੇ ਅੱਗੇ ਹਾਈਵੇ ਤੇ ਚੜ੍ਹਨਾ ਪੈਂਦਾ ਸੀਗਾ ਤੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਜਿਵੇਂ ਹੀ ਇਹ ਆਵਾਜਾਈ ਬਹਾਲ ਹੋਈ ਹੈ ਤੇ ਲੋਕਾਂ ਨੂੰ ਖਾਸ ਕਰਕੇ ਇਹ ਵੱਡੀ ਰਾਹਤ ਮਿਲੀ ਹੈ। ਉਹੀ ਹਾਈਵੇ ਜਿਹੜਾ ਕਿ ਤੇਰਾਂ ਮਹੀਨੇ ਬੰਦ ਰਿਹਾ ਤੇ ਉਸੇ ਹਾਈਵੇ ਤੋਂ ਹੁਣ ਵਾਹਨ ਇਹ ਗੱਡੀਆਂ ਨਿਕਲਦੀਆਂ ਹੋਈਆਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ।
अगर ये रास्ता खुला ना होता तो आप लोगों को कितनी दिक्कतें होती?
ਉਹ ਬਹੁਤ ਜ਼ਿਆਦਾ ਦਿੱਕਤ ਆਈ, ਸਾਡੀਆਂ ਗੱਡੀਆਂ ਦਾ ਨੁਕਸਾਨ ਸੀ, ਟਾਈਮ ਦਾ ਨੁਕਸਾਨ ਹੋ ਰਿਹਾ ਸੀਗਾ ਸਾਡਾ।
कितना कितना घूम कर आना पड़ता आप लोगों को, कितना टाइम बचेगा अब?
ਸਾਡਾ ਬਹੁਤ ਟਾਈਮ ਬਚ ਰਿਹਾ ਜੀ, ਪੈਸਾ ਬਚ ਰਿਹਾ, ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਗ- ਨਹੀਂ ਨਹੀਂ ਜੀ, ਆ ਆ ਕੇ ਟਰਾਈ ਕੀਤਾ ਜੀ ਅਸੀਂ ਇੱਥੇ ਤੱਕ।
आपको पता था कि ये रास्ता आज खुलने वाला है? अच्छा, आपने ट्राई किया और, और आप लकी साबित हुए और रास्ता खुल गया, राइट?
ਹਾਂਜੀ ਹਾਂ, ਬਿਲ- ਬਿਲਕੁਲ ਜੀ ਬਿਲਕੁਲ।
बहुत अच्छा लग रहा है, बहुत अच्छा लग रहा है।
पहले पहले कितनी पहले कितनी दिक्कतें होती थी,
ये गवर्नमेंट की जो है बहुत ज्यादा होती थी,
अब कितना समय बचेगा आप लोगों का?
बिल्कुल बचे दो घंटे कम से कम, कम से कम दो घंटे बिल्कुल।
अच्छा, दो घंटे का। अभी कहाँ जा रहे हैं आप?
पानीपत, यस।
पानीपत जा रहे हैं।
ਘੱਟੋ ਘੱਟ ਘੰਟਾ ਬਾਅਦ ਹੈ ਜੀ, ਇੱਕ ਘੰਟਾ ਬਾਅਦ ਹੈ। ਹਾਂਜੀ
चौदह महीने से दिक्कतें हो रही थी आप लोगों को।
हाँ, परेशानी तो थी। हाँ जी।
ਬੜੀ ਖੁਸ਼ੀ ਹੈ, ਬਹੁਤ ਜ਼ਿਆਦਾ ਜੀ। ਮੇਰਾ ਪਿੰਡ ਇੱਥੋਂ ਤਕਰੀਬਨ ਦੋ ਕਿਲੋਮੀਟਰ ਪਿੱਛੇ ਹੈ, ਸ਼ੰਭੂ ਵਾਲੀ ਸਾਈਡ, ਠੀਕ ਹੈ ਜੀ। ਸਾਨੂੰ ਇੱਥੋਂ ਤਕਰੀਬਨ ਅੱਠ ਦਸ ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਸੀ, ਉਹ ਵੀ ਬਿਲਕੁਲ ਅਮ, ਕੱਚਾ ਰਸਤਾ, ਬੁਰੇ ਹਾਲ, ਬਾਂਕੇ ਦਿਹਾੜੇ। ਤਕਰੀਬਨ ਬਾਰਾਂ ਤੇਰਾਂ ਮਹੀਨੇ ਤੋਂ ਇਹ ਜਿਹੜਾ ਰਸਤਾ ਖੁੱਲ ਰਿਹਾ, ਜੋ ਸਰਕਾਰ ਕਰ ਰਹੀ, ਬਹੁਤ ਵਧੀਆ ਹੈ। ਪਰ ਅਗਰ ਅਮ, ਦੂਸਰੇ ਐਂਗਲ ਤੋਂ ਦੇਖੀਏ, ਕਿਸਾਨਾਂ ਦੇ ਸੰਘਰਸ਼ ਨੂੰ ਦੇਖੀਏ ਜਾਂ ਕਿਸਾਨਾਂ ਦੀਆਂ ਮੰਗਾਂ ਨੂੰ ਦੇਖੀਏ ਤੇ ਗਲਤ ਹੈ, ਠੀਕ ਹੈ। ਪਰ ਹੁਣ ਮਜਬੂਰੀ ਸੀ ਸਰਕਾਰ ਦੀ, ਸਾਰਾ ਕੁਝ ਖਤਮ ਹੋ ਰਿਹਾ ਸੀ, ਬਿਜ਼ਨਸ ਠੱਪ ਹੋ ਰਹੇ ਸੀ, ਇਸ ਕਰਕੇ ਸਰਕਾਰ ਨੇ ਜੋ ਇਹ ਪਹਿਲ ਕਦਮੀ ਕੀਤੀ, ਬਹੁਤ ਵਧੀਆ ਕੀਤੀ।
ਵੀਲਰ ਤੇ ਫੋਰ ਵੀਲਰ ਚੱਲਣਗੇ। ਜਿਹੜੇ ਹੈਵੀ ਵਹੀਕਲ ਨੇ, ਉਹ ਕੱਲ ਪਰਮਿਸ਼ਨ ਲੈ ਕੇ ਐਨਐਚਆਈ ਤੋਂ ਫੇਰ ਚੱਲਣਗੇ। ਅੱਜ ਟੂ ਵੀਲਰ ਚਲਾ ਦਿੱਤੇ ਗਏ।
ਸਰਕਾਰ ਦਾ ਇਹ ਕਦਮ ਬੜਾ ਸ਼ਲਾਘਾਯੋਗ ਹੈ। ਅਸੀਂ ਮੰਨਦੇ ਹਾਂ, ਖੁਦ ਮੈਂ ਵੀ ਇੱਕ ਕਿਸਾਨ ਹਾਂ, ਅਸੀਂ ਵੀ ਕਿਸਾਨ ਹਾਂ। ਸਾਨੂੰ ਮਤਲਬ ਜੋ ਇਹ ਧਰਨਾ ਲੱਗਿਆ ਹੋਇਆ ਸੀ, ਇਹਦਾ ਨੁਕਸਾਨ ਵੀ ਸੀ। ਨੁਕਸਾਨ ਇਹ ਸੀ, ਜਿਹੜੀਆਂ ਸਾਡੀਆਂ ਗੱਡੀਆਂ ਸਿੱਧੀਆਂ ਜਾਂਦੀਆਂ ਸੀ ਦਿੱਲੀ, ਹੁਣ ਗੱਡੀਆਂ ਦਾ ਕੀ ਹੈ, ਕਈ ਤਾਂ ਓਵਰਲੋਡ ਵੀ ਹੁੰਦੀਆਂ ਨੇ। ਜੇ ਆਪਾਂ ਅੰਡਰਲੋਡ ਵੀ ਪਾਉਂਦੇ ਹਾਂ ਤਾਂ ਪੱਚੀ ਟਨ ਤੋਂ ਲੈ ਕੇ ਪੈਂਤੀ ਚਾਲੀ ਟਨ ਤੱਕ ਮਾਲ ਹੁੰਦਾ ਇੱਕ ਗੱਡੀ 'ਚ। ਤਾਂ ਉਹ ਗੱਡੀਆਂ ਪਿੰਡਾਂ ਵਿੱਚ ਦੀ ਘੁੰਮ ਕੇ ਜਾਂਦੀਆਂ ਸੀ। ਤੇਲ ਮਹਿੰਗਾ ਹੈ, ਤੇਲ ਦਾ ਨੁਕਸਾਨ, ਟਾਈਮ ਬਰਬਾਦ। ਫਿਰ ਸਿੰਗਲ ਰੋਡ ਨੇ ਪਿੰਡਾਂ ਦੇ, ਪਿੰਡਾਂ ਵਾਲੇ ਗੱਡੀ ਰੋਕ ਲੈਂਦੇ ਸੀ ਵੀ ਅਸੀਂ ਸਾਡਾ ਜੀ ਪਿੰਡ 'ਚ ਅਸੀਂ ਗੱਡੀ ਨਹੀਂ ਲੰਘਣ ਦੇਣੀ, ਸਾਡੀਆਂ ਸੜਕਾਂ ਟੁੱਟਦੀਆਂ ਨੇ। ਠੀਕ ਹੈ ਜੀ। ਫਿਰ ਜੇ ਕਿਤੇ ਜਾਮ ਲੱਗ ਜਾਂਦਾ ਤਾਂ ਕਿਲੋ ਕਿਲੋਮੀਟਰ ਦਾ ਜਾਮ ਲੱਗ ਜਾਂਦਾ ਸੀ। ਫਿਰ ਉੱਥੇ ਟਾਈਮ ਬਰਬਾਦ, ਡਰਾਈਵਰ ਭੁੱਖਣ ਭਾਣੇ, ਸਾਰਾ ਸਾਰਾ ਦਿਨ ਜਾਮ ਨਹੀਂ ਸੀ ਖੁੱਲ੍ਹਦਾ ਪਿੰਡਾਂ 'ਚ, ਲੋਕ ਪਰੇਸ਼ਾਨ। ਜਿਹੜੀ ਇਹਨਾਂ ਪਰੇਸ਼ਾਨੀਆਂ ਨੂੰ ਆਪਾਂ ਦੇਖਦੇ ਹੋਏ ਜੋ ਵੀ ਇਹ ਸਾਡੀ ਸਰਕਾਰ ਨੇ ਕਦਮ ਚੱਕਿਆ, ਇਹ ਬਹੁਤ ਵਧੀਆ ਹੈ।
ਦੇਖੋ, ਜਿਹੜਾ ਰੋਡ ਖੁੱਲਣ ਨਾਲ ਸਾਡੇ ਲੋਕਾਂ ਨੂੰ ਬਹੁਤ ਖੁਸ਼ੀ ਹੈ। ਰੋਡ ਬੰਦ ਹੋਣ ਨਾਲ ਸਾਡੇ, ਦੇਖੋ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ। ਇਹਦੇ ਵਿੱਚ ਨੁਕਸਾਨ ਆਮ ਪੰਜਾਬੀ ਦਾ ਹੋ ਰਿਹਾ ਸੀ, ਕਿਸੇ ਸਰਕਾਰ।